ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਹਾਲ ਚਾਲ ਤੁਹਾਡਾ ਇੱਧਰ ਪੁੱਛੇ, ਦੇਖ ਉੱਧਰ ਉੱਧਰ ਕੋਈ ਖੇਤ 'ਚ ਹੈਗਾ ਸੀਗਾ, ਮੈਂ ਦੇਖ ਰਹੀ ਵੀ ਕੌਣ ਹੈ ਖੇਤ 'ਚ। ਤੇ ਚਲੋ ਜੀ, ਆਪਾਂ ਤੋੜੀਏ ਲੋਹੜੀ ਵਾਸਤੇ ਸਾਗ, ਠੀਕ ਹੈ? ਲੋਹੜੀ ਤੋਂ ਪਹਿਲਾਂ ਬਣਾ ਲਈਏ, ਪੋਰ ਇੰਨੀ ਮਾਂ ਖਾਧੀ ਕਰਨੀ ਹੈ, ਹਨਾ? ਅੱਜ ਤਾਂ ਹਜੇ ਤੋੜੂੰਗੀ, ਤੋੜ ਕੇ ਸਵਾਰ ਕੇ ਰੱਖੂੰਗੀ, ਹਨਾ? ਫੇਰ ਕਿਤੇ ਜਾ ਕੇ ਬਣਾਉਂਗੀ ਕੱਲ੍ਹ ਨੂੰ। ਸਵੇਰੇ ਤਾਂ ਧੁੱਪ ਬਹੁਤ ਸੋਹਣੀ ਸੀਗੀ, ਹੁਣ ਹੋ ਗਈ ਠੰਡ, ਠੰਡਾ ਮੌਸਮ ਹੋ ਗਿਆ ਹੁਣ। ਆ ਗੋਭੀ ਸਰੋਂ ਦਾ ਤੋੜ ਲਈਏ ਕੁਛ ਕੁਛ ਕੁ ਤਾਂ ਨਾ ਮੈਂ ਮੇਥੇ ਮੁੱਥੇ ਪਾਲਕ ਤਾਂ ਪਹਿਲਾਂ ਵੱਢ ਲਈ ਸੀਗੀ, ਮੇਥੇ, ਪਾਲਕ, ਧਨੀਆ, ਸੋਏ। ਬਸ ਹੁਣ ਸਾਗ ਸਾਗ ਤੋੜਨਾ ਰਹਿੰਦਾ ਹੈ, ਫਿਰ ਸਵਾਰੂੰਗੀ। ਫਿਰ ਮੈਂ ਰਾਜਪੁਰੇ ਜਾ ਕੇ ਆਈ। ਹੁਣ ਫੇਰ ਇੰਨੀ ਜ਼ਿਆਦਾ ਸੁੰਨ ਚੜੀ ਜਾ ਰਹੀ ਹੈ, ਬਹੁਤ ਜ਼ਿਆਦਾ। ਆ ਇੱਥੇ ਗੋਭੀ ਸਰੋਂ ਜੀ ਦਾ ਸਾਗ ਮਿਲ ਗਿਆ, ਮੈਂ ਕਿਹਾ ਪਹਿਲਾਂ ਇਹੀ ਤੋੜ ਲਵਾਂ। ਬਹੁਤ ਦਿਨਾਂ ਬਾਅਦ ਸਾਗ ਲੱਗੀ ਐ ਮੈਂ ਬਣਾਉਣ। ਓਹੋ, ਪੱਟ ਦਿੱਤਾ ਵਿਚਾਰਾ। ਚਲ, ਇਹ ਵੀ ਸਰੋਂ ਨਾ ਆਪਣੀ ਪੱਕ ਜਾਣੀ ਹੈ, ਕਿਉਂਕਿ ਨਾ ਮੈਂ ਤੋੜਦੀ ਘੱਟ ਹੈ ਹੁਣ ਸਾਗ, ਬਣਾਉਂਦੇ ਵੀ ਘੱਟ ਹੈ। ਕਦੇ ਕਿਧਰੋਂ ਆ ਜਾਂਦਾ ਬਣਿਆ ਹੋਇਆ, ਕਦੇ ਕਿਧਰੋਂ। ਇਸ ਸਾਲ ਤਾਂ ਆਪਾਂ ਫਰਮਾਇਸ਼ਾਂ ਪੂਰੀਆਂ ਕਰਨ ਤੇ ਹੈ ਵੀ ਸਾਗ ਕਦੇ ਕਿਸੇ ਨੂੰ ਦੇ ਦੇ ਤੋੜ ਕੇ, ਕਦੇ ਕਿਸੇ ਨੂੰ ਦੇ ਦੇ ਤੋੜ ਕੇ। ਆਪ ਬਹੁਤ ਘੱਟ ਬਣਾਉਂਦੀ ਹਾਂ ਸਾਗ। ਸਾਰਾ ਚੀਕੂਆ ਦਾ ਨਾ ਬੂਟਾ ਸਾਗ ਨੇ ਲੁਕੋਇਆ ਹੋਇਆ ਹੈ। ਅੱਜ ਮਾਮਾ ਜੀ ਆਏ ਸੀਗੇ, ਹਨਾ, ਮਤਲਬ ਤੁਸੀਂ ਪਿਛਲੇ ਵਲੋਗ 'ਚ ਦੇਖਿਆ, ਤੇ ਫਿਰ ਉਹਨਾਂ ਨੂੰ ਤੋੜ ਕੇ ਦਿੱਤਾ ਸਾਗ। ਮੈਂ ਕਿਹਾ ਤੁਸੀਂ ਵੀ ਲੈ ਜਾਓ। ਤੇ ਕਾਫੀ ਦੇਰ ਉਹਨਾਂ ਦਾ ਸਾਗ ਤੋੜਨ ਲੱਗ ਗਈ। ਜੇ ਚੀਜ਼ ਹੁੰਦੀ ਹੈ ਹਨਾ, ਫਿਰ ਦੇ ਹੋ ਜਾਂਦੀ ਹੈ, ਜੇ ਨਹੀਂ ਹੁੰਦੀ ਹਨਾ, ਫਿਰ ਕਿੱਥੇ ਦੇ ਹੁੰਦੀ ਹੈ ਚੀਜ਼ ਵੀ ਹਾਂ ਆਪਾਂ ਕਿਸੇ ਨੂੰ ਵੰਡ ਦਈਏ ਜਾਂ ਕਿਸੇ ਨੂੰ ਦੇ ਦਈਏ, ਹਨਾ। ਜਿਵੇਂ ਠੰਡ ਬਹੁਤ ਚੜੀ ਜਾ ਰਹੀ ਹੈ, ਸੁੰਨ ਚੜ ਰਹੀ ਹੈ। ਬਸ ਹੁਣੇ ਸਾਗ ਨੂੰ ਸਵਾਰ ਕੇ ਰੱਖ ਕੇ ਨਾ, ਧੋ ਸਵਾਰ ਕੇ ਦੇਖਦੀ ਹਾਂ। ਬਾਕੀ ਕਹਿ ਤਾਂ ਰਹੀ ਹਾਂ ਮੈਂ ਹੁਣੇ ਸਾਗ ਨੂੰ ਧੋ ਸਵਾਰ ਲਾਂਗੀ, ਬਾਕੀ ਟਾਈਮ ਦੱਸੂਗਾ।
ਵੀ ਧੋ ਸਵਾਰ ਹੋ ਜਾਊਗਾ ਟਾਈਮ ਨਾਲ ਕਿ ਨਹੀਂ, ਕਿਉਂਕਿ ਸ਼ਾਮ ਦਾ ਰੋਟੀ ਪਾਣੀ ਦਾ ਵੀ ਕਰਨਾ ਹੈ, ਹਜੇ ਭਾਂਡੇ ਮਾਂਜਣੇ ਨੇ। ਪਾਪਾ ਜੀ ਸਾਡੇ ਕੱਖ ਵੱਢ ਰਹੇ ਨੇ, ਸਰਦਾਰ ਜੀ ਮੇਰੇ ਖੇਤਾਂ 'ਚ ਗਏ ਹੋਏ ਨੇ ਪਾਣੀ ਦੇਖਣ। ਲਾਈਟ ਚੱਲ ਰਹੀ ਹੈ ਮੋਟਰਾਂ ਦੀ। ਇਹ ਚੀਕੂ ਦਾ ਬੂਟਾ ਤਾਂ ਨਾ ਇਹਨੇ ਸਾਗ ਨੇ ਲੁਕੋ ਰੱਖਿਆ। ਟਮਾਟਰ ਵੀ ਲੱਗੇ ਹੋਏ ਨੇ, ਟਮਾਟਰ ਵੀ ਤੋੜ ਲੈਂਦੀ ਹਾਂ। ਸਾਗ 'ਚ ਤੜਕੇ 'ਚ ਪਾਉਂਗੇ ਫਿਰ ਟਮਾਟਰ। ਪਾਪਾ ਜੀ ਨੇ ਸਾਡੇ ਨੇ ਨਾ ਅੱਜ ਮੁਰਗਾ ਰਿੰਨ ਲਿਆ। ਅਸੀਂ ਰਾਜਪੁਰੇ ਗਏ ਹੋਏ, ਸਾਡੇ ਪਿੱਛੇ ਦਾ ਨਾ ਮੁਰਗਾ ਬਣਾਇਆ। ਇਹਨਾਂ ਨੇ ਕਿੱਥੇ ਖਾਣੀ ਹੈ ਸਬਜ਼ੀ ਰੋਟੀ, ਇਹਨਾਂ ਨੇ ਚੌਲ ਬਣਾ ਕੇ ਕਹਿ ਦੇਣਾ ਬਸ ਮੁਰਗੇ ਨਾਲ ਚੌਲ ਖਾਣੇ ਨੇ। ਕੁਛ ਕੁ ਉੱਧਰੋਂ ਤੋੜ ਲਵਾਂ। ਆਹ ਹੈਗੀਆਂ ਨੇ ਮਿਰਚਾਂ ਠੀਕ। ਇਹ ਨਾ ਆਪਣਾ ਚੀਨੀ ਸਰੋਂ ਦਾ ਸਾਗ ਹੈ, ਬਹੁਤ ਟੇਸਟੀ ਬਣਦਾ ਇਹ। ਵਿੱਚ ਚੀਨੀ ਸਰੋਂ ਹੈ, ਵਿੱਚ ਗੋਭੀ ਸਰੋਂ ਹੈ। ਤੇ ਜਿਹੜੀ ਆਪਣੀ ਇਹ ਪਾਲਕ ਬੀਜੀ ਹੋਈ ਹੈ ਨਾ, ਤੁਹਾਨੂੰ ਦਿਖਾਉਂਦੀ ਇੱਧਰ ਦੂਜਾ ਕੈਮਰਾ ਕਰਕੇ। ਇਹ ਪਾਲਕ ਨਾ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਹੈ ਇਹਦੀ, ਹਨਾ। ਦੇਖੋ ਕਦੋਂ ਦੀ ਲਾਈ ਹੋਈ ਹੈ, ਬਿਲਕੁਲ ਨਹੀਂ ਪੱਕੀ। ਤੇ ਇੱਧਰ ਸੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਆਪਣੇ ਵੱਢ ਕੇ ਡੰਗਰਾਂ ਨੂੰ ਪਾਤੀ। ਤੇ ਇੱਧਰ ਸਾਡੇ ਪਾਪਾ ਜੀ ਨੇ ਇੱਥੇ ਹੋਰ ਮੇਥੇ ਬੀਜ ਤੇ, ਇੰਨੇ ਨੂੰ ਇਹ ਮੇਥੇ ਹੋ ਜਾਣਗੇ, ਜਦੋਂ ਤੱਕ ਬਾਹਰਲੇ ਮੇਥੇ ਮੁੱਕਣਗੇ ਇੰਨੇ ਨੂੰ ਇਹਨਾਂ ਨੇ ਹੋ ਜਾਣਾ। ਇੱਥੇ ਪਾਪਾ ਜੀ ਨੇ ਬੀਜਿਆ ਹੋਇਆ ਸਾਗ। ਇੱਧਰ ਮੈਂ ਤਾਂ ਉਹ ਬੀਜਿਆ ਸੀਗਾ ਧਨੀਆ, ਧਨੀਆ ਧੁਨੀਆ ਤਾਂ ਕੁਛ ਨਹੀਂ ਜੰਮਿਆ ਹੈਗਾ, ਪਰ ਸਾਗ ਵਾਧੂ ਹੋਇਆ ਪਿਆ ਇੱਧਰ। ਨਾ, ਧਨੀਆ ਤਾਂ ਕੁਛ ਨਹੀਂ ਦਿਸਦਾ ਹੈਗਾ। ਧਨੀਆ ਤਾਂ ਜੇ ਹੋਊਗਾ ਹੀ ਵਿਚਾਰਾ ਬੁਸ ਜੀ ਗਿਆ ਹੋਊਗਾ। ਜਿਹੜਾ ਚੀਨੀ ਸਰੋਂ ਦਾ ਸਾਗ ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ, ਇਹ ਨਾ ਬਹੁਤ ਟੇਸਟੀ ਬਣਦਾ ਹੈ। ਪੱਕਣ ਜੀ ਲੱਗ ਗਿਆ ਜਿਵੇਂ, ਕਿਉਂਕਿ ਤੋੜਿਆ ਨਹੀਂ ਨਾ, ਬਹੁਤ ਦੇਰ ਹੋ ਗਈ। ਨਾ ਇਹ ਲੀਚੀ ਦਾ ਬੂਟਾ ਫੁੱਟੇ ਨਾ ਕੁਛ ਹੋਵੇ, ਬਸ ਬਹੁਤ ਹੈ। ਥੋੜਾ ਜਿਹਾ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਂਦੇ ਹੈਗੇ। ਫਿਰ ਪਤਾ ਐ ਹੋ ਜਾਂਦਾ ਹੈ, ਸੁੱਟੀ ਜਾਓ, ਕਿਉਂਕਿ ਹੁਣ ਤਾਂ ਅੱਜ ਕੱਲ੍ਹ ਦੇ ਟਾਈਮ ਤਾਂ ਸਭ ਦੇ ਸਾਗ ਬਣਨਾ ਹੈ। ਹੋਰ ਇੰਨੀ ਮਾਂ ਖਾਧੀ ਕਰਨ ਵਾਸਤੇ। ਹੁਣ ਤਾਂ ਇਹ ਵੀ ਨਹੀਂ ਹੈਗਾ ਵੀ ਹਾਂ ਕਿਸੇ ਨੂੰ ਕੌਲਾ ਭਰ ਕੇ ਦੇ ਦਈਏ ਸਾਗ ਦਾ, ਕਿਉਂਕਿ ਸਭ ਨੇ ਬਣਾਉਣਾ ਹੁੰਦਾ ਹੈ। ਆਹ ਉਰੇ ਵੀ ਸੋਏ ਬਥੇਰੇ ਹੋਏ ਪਏ ਨੇ।
ਜਿੱਧਰ ਮੂੰਹ ਕਰੋ ਉਧਰ ਹੀ ਸੋਏ, ਜਿੱਧਰ ਮੂੰਹ ਕਰੋ ਉਧਰ ਹੀ ਸੋਏ। ਚਲੋ ਜੀ, ਸਾਗ ਆਪਣਾ ਟੁੱਟ ਗਿਆ, ਪਾਲਕ ਮੇਥੇ ਤੋੜੇ ਹੋਏ ਨੇ, ਆਪਾਂ ਚੱਲੀਏ ਅੰਦਰ। ਲੋ ਜੀ, ਸਾਗ ਤੋੜ ਤਾਂ ਲਿਆ, ਹੁਣ ਸਵਾਰ ਲਈਏ। ਇੱਕ ਪੀਲਾ ਜਿਹਾ ਪੰਨ ਹੈ। ਸਵਾਰ ਸਵਾਰ ਕੇ ਇਹਦੇ ਪਰ ਰੱਖ ਲਵਾਂ। ਦੇਖਦੀ ਐ, ਸਵਾਰ ਕੇ ਨਾ ਧੋਏ ਲਊਂਗੀ ਨਾ, ਪਹਿਲਾਂ ਚੀਰੇ ਲਊਂਗੀ, ਧੋ ਬਾਅਦ ਚ ਲਊਂਗੀ। ਪਹਿਲਾਂ ਆਹੀ ਸਵਾਰ ਜਿਹੜਾ ਬਾਅਦ ਚ ਤੋੜਿਆ, ਕਿਉਂਕਿ ਇਹ ਥੋੜਾ ਸਿੱਧਾ ਪਿਆ ਤੇ ਸਾਫ਼ ਸਾਫ਼ ਜਿਹਾ ਲੱਗਦਾ ਮੈਨੂੰ। ਗੰਦਲਾਂ ਛਿੱਲਣ ਦਾ ਟਾਈਮ ਲੱਗਣਾ ਹੈ, ਉਹ ਤਾਂ ਨਹੀਂ ਕੋਈ ਟਾਈਮ ਲੱਗਣਾ ਹੈਗਾ। ਜਿਹੜਾ ਵਿੱਚ ਵਿੱਚ ਜਮਾ ਸਾਫ਼ ਸਾਫ਼ ਜਿਹਾ ਨਾ, ਉਹ ਤਾਂ ਬਸ ਐਂ ਹੀ ਪੱਤੇ ਤੋੜ ਲੈਣੇ ਆ। ਖੰਡਾਰਾ ਵਿੱਚ ਪਾ ਲਵਾਂ। ਤੁਹਾਡੇ ਪਾਪਾ ਜੀ ਨੇ ਗੰਨੇ ਚੁੱਗ ਚੁੱਗ ਕੇ ਨਾ ਬਾਹਰ ਬਹੁਤ ਖੰਡਾਰਾ ਪਾਇਆ ਪਿਆ। ਜੇ ਮੈਂ ਕਹੂੰਗੀ ਫਿਰ ਮੈਨੂੰ ਖਿੱਚਦੇ ਆ। ਆਪਾਂ ਨੇ ਤਾਂ ਕਿਹਾ ਹੀ ਨਹੀਂ ਕੁਛ ਵੀ। ਖੰਡਾਰੀ ਜਾਓ। ਹੋਰ ਕਿਆ, ਝਾੜੂ ਲੱਗ ਜੂਗਾ, ਆਹੀ ਹੈ ਬਸ। ਅੱਗੇ ਇਹ ਹੁੰਦਾ ਸੀਗਾ ਵੀ ਜਿਹੜਾ ਆਪਾਂ ਨੇ ਹੈਲਪਰ ਰੱਖਿਆ ਹੋਇਆ ਸੀਗਾ ਹਨਾ, ਉਹਨੂੰ ਕਹਿ ਦਿੰਦੇ ਸੀਗੇ ਵੀ ਝਾੜੂ ਲਾ ਦੇ ਜਾਂ ਆਹ ਖਲਾਰਾ ਚੱਕ ਦੇ। ਹੁਣ ਆਪ ਚੱਕਣਾ ਪੈਣਾ ਬਸ, ਇੰਨੀ ਕੁ ਹਿੰਮਤ ਹੈ, ਕੋਈ ਗੱਲ ਨਹੀਂ। ਸਵੇਰੇ ਸਾਜਰੇ ਉੱਠ ਕੇ ਜਦੋਂ ਬਾਹਰ ਝਾੜੂ ਲਾਉਂਗੀ, ਨਾਲ ਦੀ ਨਾਲ ਉੱਧਰ ਨੂੰ ਫੇਰ ਦੇਣਾ ਮਾੜਾ ਜਿਹਾ ਰੜਕਾ, ਕੂੜਾ ਚੱਕ ਦੂੰਗੀ ਫਿਰ, ਹੋਰ ਕੀ। ਪਰ ਸਵੇਰ ਦਾ ਸਾਗ ਮੈਂ ਧਰਨਾ ਹੈ, ਧਰ ਦੇਣਾ ਸਵੇਰੇ ਤਾਂ ਉੱਠ ਕੇ ਸਾਗ। ਮੈਂ ਸੋਚਦੀ ਹਾਂ ਨਾ ਸਵੇਰੇ ਮੇਥਿਆਂ ਵਾਲੇ ਪਰਾਂਠੇ ਬਣਾ ਲੂੰਗੀ, ਮੇਥੇ, ਭੁੰਕਾ, ਪਿਆਜ਼ ਵਿੱਚ। ਤੁਹਾਨੂੰ ਦਿਖਾਉਂਗੀ ਜਦੋਂ ਆਪਾਂ ਪਰਾਂਠੇ ਬਣਾਉਂਗੀ ਵੀ ਕੀ ਕੀ ਸਮਾਨ ਪਾਇਆ। ਪਰਾਂਠੇ ਨਾ ਜਿਹੜੇ ਬਹੁਤ ਟੇਸਟੀ ਬਣਦੇ ਨੇ ਵੀ ਉੱਦਾਂ ਬਣਾਏ ਹੋਏ। ਸਮਾਨ ਤਾਂ ਮੈਂ ਹੁਣ ਤੋੜ ਲਿਆ ਨਾਲ ਦੀ ਨਾਲ ਹੀ। ਮੈਂ ਕਿਹਾ ਸਾਗ ਬਣ ਜਾਣਾ ਫਿਰ ਤਾਂ ਸਵੇਰੇ, ਬਸ ਮੈਂ ਕਿਹਾ ਪਰਾਂਠੇ ਉਤਾਰ ਲੂੰਗੀ। ਜੇ ਸਵੇਰੇ ਸਬਜ਼ੀ ਬਣਾਉਣ ਲੱਗ ਗਈ ਫਿਰ ਸਬਜ਼ੀ ਐਂ ਪਈ ਰਹੂਗੀ, ਪਰ ਉਦੋਂ ਵਾਸਤੇ ਤਾਂ ਮੈਨੂੰ ਕੁਛ ਨਾ ਕੁਛ ਬਣਾਉਣਾ ਪੈਣਾ। ਉਦੋਂ ਨੂੰ ਤਾਂ ਮੇਥਿਆਂ ਵਾਲੇ ਪਰਾਂਠੇ ਖਾ ਲੂੰਗੀ ਆਰਾਮ ਨਾਲ। ਟੁੱਟ ਜਾਣੀ ਆ ਉਹ, ਅੰਦਰ ਲੈ ਕੇ ਆ, ਪੋਚੇ ਲਾਵਾਂ ਮੈਂ ਉਸ ਬਾਲਟੀ ਗੈਲ।
ਠੀਕ ਹੈ, ਕਿਆ ਹੁਆ ਹੈ? ਤੇ ਆਪਣਾ ਗੀਜ਼ਰ ਸਿਮਰ ਗਿਆ ਬਈ। ਕਈ ਭੈਣਾਂ ਨੂੰ ਤਾਂ ਮੇਰੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਸੀਗੀ ਵੀ ਤੁਹਾਡੇ ਘਰ ਦੇ ਕੰਮਕਾਰ ਬਹੁਤ ਨੇ, ਤੁਸੀਂ ਪਹਿਲਾਂ ਗੀਜ਼ਰ ਸਮਰਾ ਲਓ। ਭੈਣੇ, ਗੀਜ਼ਰ ਸਾਡਾ ਕੱਲ੍ਹ ਸਿਮਰ ਗਿਆ, ਨਹੀਂ ਤਾਂ ਬਾਹਲੀ ਔਖੀ ਹੋਈ ਪਈ ਸੀਗੀ। ਪਤਾ ਕੀ ਹੈ, ਗਰਮ ਪਾਣੀ ਨਾਲ ਭਾਂਡੇ ਵੀ ਮਾਂਜੇ ਜਾਂਦੇ ਤੇ ਬੰਦੇ ਨੂੰ ਖਿਝ ਵੀ ਨਹੀਂ ਚੜ੍ਹਦੀ ਤੇ ਨਾ ਸੁੰਨ ਚੜ੍ਹੇ, ਹਨਾ। ਠੰਡੇ ਪਾਣੀ ਦਾ ਇੱਕ ਮੈਨੂੰ ਖਿਝ ਚੜ੍ਹੀ ਜਾਵੇ, ਇੱਕ ਮੈਨੂੰ ਗੁੱਸਾ ਆਈ ਜਾਵੇ, ਇੱਕ ਹੱਥਾਂ ਨੂੰ ਸੁੰਨ ਚੜ੍ਹੀ ਜਾਵੇ ਵੀ ਦੱਸ ਵੀ ਠੰਡਾ ਪਾਣੀ, ਹਨਾ, ਸਰਦਾ ਨਹੀਂ ਸੀਗਾ। ਫਿਰ ਗੀਜ਼ਰ ਨਾਲ ਨਾ ਬਹੁਤ ਜ਼ਿਆਦਾ ਫਰਕ ਹੈ। ਮੈਂ ਇਹ ਚੋਂ ਹੀ ਪਾਣੀ ਕੱਢ ਕੇ ਪੋਚੇ ਲਾ ਲੈਂਦੀ ਹਾਂ ਤੇ ਇੱਥੋਂ ਹੀ ਆਪਣਾ ਪਾਣੀ ਕੱਢ ਕੱਢ ਭਾਂਡੇ ਮਾਂਜੀ ਜਾਂਦੀ ਹਾਂ, ਹਨਾ। ਧਾਰਾਂ ਵਾਸਤੇ ਹੀ ਫਿਰ ਇੱਥੋਂ ਹੀ ਪਾਣੀ ਲੈ ਜਾਂਦੇ ਨੇ। ਨਹੀਂ ਤਾਂ ਬਾਥਰੂਮ ਵਾਲਾ ਗੀਜ਼ਰ 'ਚ ਤਾਂ ਪਾਣੀ ਨਹੀਂ ਗਰਮ ਹੋਣ ਚ ਆਉਂਦਾ ਸੀਗਾ। ਇੱਕ ਤਾਂ ਉਹ ਵੱਡਾ ਹੈ, ਨੰਬਰ 2 ਤੇ ਫਿਰ ਉੱਧਰ ਨਹਾਉਣਾ ਨਹਾਉਣਾ ਵੀ ਹੁੰਦਾ ਸੀਗਾ, ਹਨਾ। ਬਹੁਤ ਔਖਾ ਹੋਇਆ ਪਿਆ ਸੀਗਾ। ਰੱਬ ਨੇ ਸਵੇਰੇ ਅੱਜ ਇੰਨੀ ਵਧੀਆ ਧੁੱਪ ਚੜ੍ਹਾਤੀ, ਹੁਣ ਜਾ ਕੇ ਫੇਰ ਠੰਡ ਕਰਤੀ। ਇਹ ਤਾਂ ਮੈਨੂੰ ਗੰਦਲ ਪੱਕੀ ਜਿਹੀ ਲੱਗਦੀ ਹੈ, ਪੱਤੇ ਪੱਤੇ ਤੋੜ ਲੈਣੇ ਬਸ। ਸਰੋਂ ਦੇ ਫੁੱਲ ਵਿੱਚ। ਪਿਛਲੇ ਸਾਲ ਤਾਂ ਮੈਂ ਬਹੁਤ ਸਾਗ ਬਣਾਇਆ ਸੀਗਾ, ਇਸ ਸਾਲ ਤਾਂ ਬਹੁਤ ਘੱਟ ਸਾਗ ਬਣਾਇਆ। ਪਿਛਲੇ ਸਾਲ ਤਾਂ ਪਤੀਲੇ ਭਰ ਭਰ ਕੇ ਕਦੇ ਕਿਸੇ ਨੂੰ ਦੇ, ਕਦੇ ਕਿਸੇ ਨੂੰ ਦੇ। ਇਸ ਸਾਲ ਮੈਨੂੰ ਇਹ ਸਾਗ ਆਈ ਜਾਂਦਾ ਕਦੇ ਕਿੱਧਰੋਂ, ਕਦੇ ਸਾਡੀ ਇੱਧਰ ਮਾਸੀ ਬਣਾਉਂਦੀ ਹੈ, ਉਹ ਦੇ ਦਿੰਦੇ ਆ ਕੋਲਾ। ਪਰ ਫਿਰ ਜਿਵੇਂ ਮੈਂ ਬਣਾਉਂਦੀ ਹੁੰਦੀ ਸੀਗੀ, ਮੈਂ ਦੇ ਦਿੰਦੀ ਸੀਗੀ, ਹਨਾ। ਉੱਧਰ ਭੂਆ ਨੇ ਬਣਾਇਆ, ਉਹਨਾਂ ਨੇ ਦੇ ਦਿਆ। ਜਦੋਂ ਮੈਂ ਬਣਾਇਆ ਸੀਗਾ, ਮੈਂ ਉਹਨਾਂ ਨੂੰ ਦੇ ਦਿਆ ਸੀਗਾ। ਐਂ ਹੀ ਹੈ, ਹਨਾ, ਚਲੋ ਕਿਸੇ ਨੇ ਬਣਾ ਲਿਆ, ਕਿਸੇ ਨੂੰ ਦੇ ਦਿਆ ਕੋਲਾ, ਹਨਾ। ਪਿੰਡ 'ਚ ਮੇਰੀ ਭੈਣ ਕੋਲੋਂ ਆ ਜਾਂਦਾ ਸੀਗਾ ਸਾਗ, ਜਿਹੜੀ ਮੇਰੀ ਭੈਣ ਬਣੀ ਹੋਈ ਹੈ ਪਿੰਡ 'ਚ। ਤੇ ਇਸ ਵਾਰੀ ਮੈਂ ਕਿਹਾ ਹੁਣ ਭਾਈ ਪੋਰ ਇੰਨੀ ਮਾਂਹ ਖਾਧੀ ਕਰਨੀ ਹੈ। ਉਹ ਤਾਂ ਕਹਿੰਦੀ ਸੀਗੀ, ਕਹਿੰਦੀ ਮੈਂ ਸਾਗ ਬਣਾਉਂਗੀ ਵੀ ਤੂੰ ਨਾ ਬਣਾਈਂ, ਹਨਾ। ਮੈਂ ਕਿਹਾ ਨਹੀਂ, ਵੀ ਇਹ ਤਾਂ ਉਹ ਹੁੰਦਾ ਏ, ਜਿਵੇਂ ਇੱਕ ਸ਼ਗਨ ਹੁੰਦਾ ਹੈ, ਹਨਾ, ਵੀ ਇਹ ਤਾਂ ਜ਼ਰੂਰ ਕਰਨਾ ਹੁੰਦਾ ਏ। ਵੀ ਹੁਣ ਮੈਂ ਕਿਹਾ ਮੈਂ ਬਣਾ ਲੂੰਗੀ ਸਾਗ, ਕੋਈ ਗੱਲ ਨਹੀਂ। ਹਜੇ ਮੈਂ ਚੁੱਲ੍ਹੇ ਨੂੰ ਪੋਚਾ ਦੇਣਾ ਹੈ, ਦੇਖਦੀ ਹਾਂ, ਮਿੱਟੀ ਭਿਉਂ ਕੇ ਆਉਣੀ ਹੈ। ਬਸ ਫਿਰ ਕੱਲ੍ਹ ਨੂੰ ਸਾਰਾ ਦਿਨ ਚੁੱਲ੍ਹੇ ਤੇ ਸਾਗ ਬਣੂਗਾ। ਹਜੇ ਗਾਜਰਾਂ ਦਾ ਅਚਾਰ ਪਾਉਣਾ ਹੈ। ਕੰਮ ਬਹੁਤ ਜ਼ਿਆਦਾ ਪਏ ਨੇ, ਟਾਈਮ ਘੱਟ ਹੁੰਦਾ ਹੈ। ਇੱਕ ਤਾਂ ਰੋਜ਼ ਕੱਪੜੇ ਹੋ ਜਾਂਦੇ ਨੇ ਧੋਣ ਵਾਲੇ, ਫਿਰ ਉਹ ਸੁੱਕਦੇ ਨਹੀਂ, ਕਦੇ ਉਹਨਾਂ ਨੂੰ ਇੱਧਰ ਪਾਓ, ਕਦੇ ਉੱਧਰ ਪਾਓ। ਚਲੋ ਜੀ, ਸਾਗ ਸਵਾਰ ਲਈਏ ਆਪਾਂ, ਸਾਗ ਸਵਾਰ ਕੇ ਫੇਰ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਚ। ਲੋ ਜੀ, ਸਾਗ ਆਪਾਂ ਨੇ ਸਵਾਰ ਲਿਆ ਸਾਰਾ ਤੇ ਮੈਂ ਸੋਚਿਆ ਹੁਣ ਬੈਠੀ ਬਿਠਾਈ ਚੀਰ ਵੀ ਲਵਾਂ। ਸਾਗ ਦਾ ਅੱਧਾ ਵਿਆਹ ਤਾਂ ਨਿਬੜ ਜੂਗਾ। ਟਾਈਮ 6:30 ਹੋ ਗਏ, ਹਜੇ ਮੈਂ ਰੋਟੀ ਬਣਾਉਣੀ ਹੈ। ਮੈਂ ਕਿਹਾ ਪਹਿਲਾਂ ਸਾਗ ਦਾ ਹੀ ਵਿਆਹ ਮੁਕਲਾਵਾ ਕਰ ਦਵਾਂ। ਇੱਕ ਤਾਂ ਲਾਈਟ ਗਈ ਹੋਈ ਹੈ, ਲਾਈਟ ਬਿਨਾਂ ਬਾਹਲਾ ਔਖਾ ਹੋਇਆ, ਪਿੱਛੇ ਮੱਝਾਂ ਕੋਲ ਜਾਣਾ, ਧਾਰ ਕੱਢਣੀ ਔਖੀ ਹੋਈ ਪਈ ਸਰਦਾਰ ਜੀ ਨੂੰ।
ਸਾਗ ਬਸ ਮੈਂ ਕਿਹਾ ਥੋੜਾ ਜਿਹਾ ਬਣਾਉਂਗੀ, ਜ਼ਿਆਦਾ ਫਿਰ ਪਿਆ ਰਹਿੰਦਾ, ਫਿਰ ਗੇਰਨਾ ਪੈਂਦਾ ਹੈ। ਸਵੇਰੇ ਜੀ ਆਪਣਾ
ਧਾਰ ਕਢਾਈ ਯਾਰ, ਪਾਪਾ ਖੀਜੀ ਜਾ।
ਉਦਮ ਜਬ ਪਾਪਾ ਕੇ ਧਾਰ ਕਢਾਇਆ।
ਧਾਰ ਕਢਾ ਯਾਰ, ਪਾਪਾ ਖਿੜ ਖਿੜ ਕਰੀ ਜਾ।
ਬਈ ਬਾਪੂ ਸਾਡਾ ਖਿਜੀ ਜਾਂਦਾ ਹੈ।
ਆ ਜਾ ਤੂੰ ਕਢਾ ਯਾਰ, ਘਣਾ
ਜਾ ਤੂੰ ਡੰਡਾ ਲੈ ਕੇ ਮੂਹਰੇ ਖੜ ਜਾ। ਬਾਥਰੂਮ ਵਾਲੇ ਗੀਜ਼ਰ ਮਤੇ ਪਾ ਲਿਆ ਉਹ ਪਾਣੀ। ਹਜੇ ਮੈਂ ਪਰੌਂਠਿਆਂ ਵਾਸਤੇ ਮੇਥੇ ਸਮਾਰਨੇ।
ਉਦੋਂ ਖੋਆ ਉਤਾਰ ਉਤਾਰ ਕੇ ਖਾ ਰਿਹਾ ਹੈ।
ਉਦੋਂ ਹੋਰ ਬਰਫੀ ਮੈਂ ਖੋਆ ਤਾਰ ਤਾਰ ਕੇ ਖਾ ਰਹੇ ਦੇਖ ਲਓ।
ਮੈਂ ਵੀ ਗਾਜਰਾਂ ਗਾਜਰਾਂ ਹੀ ਖਾਵਾਂ।
ਉਹ ਕੰਮ ਹੈ, ਅੱਧੇ ਗਾਜਰਾਂ ਖਾਣੇ ਵਾਲੇ, ਅੱਧੇ ਖੋਆ। ਸੱਚ ਹਾਂ, ਆਪਣਾ ਜੂਸਰ ਖਰਾਬ ਹੋ ਗਿਆ ਅੱਜ।
ਹਾਏ।
ਸਮਰਾਣਾ ਦੇ ਕੇ ਆਈ ਹਾਂ। ਭਾਈ ਕਹਿ ਰਿਹਾ ਅੱਜ ਤਾਂ, ਕਹਿ ਰਿਹਾ ਮੈਂ ਦਿੰਦਾ ਨਹੀਂ, ਕਹਿ ਰਿਹਾ ਸਮਰਾ ਕੇ ਚਲੇ ਆ, ਕਹਿ ਰਿਹਾ ਅੱਜ ਤਾਂ ਹਨੇ ਕਿਸੇ ਨੂੰ, ਬੁੱਧਵਾਰ ਨੂੰ ਲੈ ਜਿਓ ਕਹਿ ਰਿਹਾ।
ਨਾਲੇ ਤੂੰ ਤਾਂ ਕਹਿੰਦੀ ਮੇਰੇ ਵਿਆਹ ਕਾ ਹੈ।
ਹਾਂ, ਫਿਰ ਮੇਰੇ ਵਿਆਹ ਕਾ ਤਾਂ ਹੀ ਤਾਂ ਨਜ਼ਰ ਲਾਤੀ।
ਫਿਰ ਨਵਾਂ ਲਿਆਂਦੀ।
ਆਹੋ।
ਗਰੰਟੀ ਮਾ ਹੁਆ, 20 ਸਾਲ ਗਰੰਟੀ ਹੁਆ।
ਆਹੋ, 20 ਸਾਲ ਕੀ ਤਾਂ ਬੰਦੇ ਕੀ ਗਾਰੰਟੀ ਨਹੀਂ ਹੁੰਦੀ ਹੈ।
ਪਾਪਾ, 1100 ਦਾ ਟਾਇਰ ਰਿਮ ਸਮੇਤ 23,000 ਕੇ।
ਹੁਣ ਮੈਂ ਤਾਂ ਵੀ ਮੈਨੂੰ ਕਹਿੰਦੀ ਵੀ ਤੂੰ
ਹੂੰ।
1100 ਦਾ ਟੀ ਗੁੱਡੀ
ਹੁਣ ਬੁੜੀ ਹੋ।
ਹੂੰ।
ਰਿਮ ਸਮੇਤ 23,000 ਕੇ।
ਹੂੰ।
ਮੋਢੇ ਰਾਜਾ ਟਾਇਰ।
ਬਿਲਕੁਲ ਨਵੇਂ।
ਹਾਂ, ਨਵੇਂ ਰਿਮ ਸਮੇਤ ਹੈ ਜਦੇ ਕੋਲੀ ਰਿਮ।
ਹਾਂ ਯਾਰ, ਲੈ ਮੈਂ ਇੰਨੇ ਸੱਚ ਜੱਸੇ ਨੂੰ ਭੇਜ।
ਠੀਕ ਹੈ।
ਕਿਆ ਚੀਜ਼ ਹੈ?
ਥੋੜੇ ਚੌੜੇ ਪਵਾ ਲਵਾਂਗੇ।
ਉਹ ਯਾਰ, ਸਪੈਂਡਲ ਟੁੱਟ ਜਾਏਂਗੇ।
ਨਹੀਂ ਟੁੱਟਦੇ।
ਟੁੱਟ ਜਾਂਦਾ ਟਰੈਕਟਰ ਖੜਾ ਹੋਊਗਾ ਤਲੇ ਦਾ।
ਇੰਨਾ ਕਿੰਨਾ ਖੜਾ ਹੋਣਾ ਉਹਨੇ।
ਖੜਾ ਹੋ ਜਾ। ਬੜੇ
ਟਰਾਲੀ ਮੈਂ ਹੋਏਗਾ, ਇੰਨਾ ਨਹੀਂ ਹੁੰਦਾ।
ਨਵੇਂ ਕਹਿੰਦੇ ਟੁੱਟਦੇ ਪਈ ਨਾ, ਪੁਰਾਣੇ ਕੇ ਟੁੱਟ ਜਾ। ਉਹ ਬਾਲਟੀ ਕਿੱਥੇ?
ਓਹੋ, ਬਾਲਟੀ ਮੈਂ ਤਾਂ ਮੈਂ ਗਾਜਰਾਂ ਕੱਢੀ ਵੀ ਆ।
ਦੇ ਖਾਲੀ ਕਰਕੇ।
ਐ ਕਰ ਉਦਮ, ਪਿੱਛੇ ਦੇ ਇੱਕ ਹੋਰ ਬਾਲਟੀ ਚੱਕ ਕੇ ਲਿਆ ਜਾ, ਉਹ ਵਿੱਚ ਗਾਜਰਾਂ ਕੱਢ। ਗਾਜਰਾਂ ਵਾਲਾ ਥੈਲਾ ਮੈਂ ਮਾਮੇ ਨੂੰ ਦੇ ਤੇ ਸਾਗ ਕੇ ਵਿੱਚ। ਜਾ ਪੁੱਤ, ਪਿੱਛੇ ਦੇ ਇੱਕ
ਕਿਆ?
ਪਿੱਛੇ ਤੋਂ ਬਾਲਟੀ ਲਿਆ।
ਬਾਲਟੀ ਚੱਕ ਕੇ ਲਿਆ ਹੋਰ।
ਨੀਲੀ ਜਿਹੀ ਹੋਏਗੀ ਪਲਾਸਟਿਕ ਦੀ।
ਨੀਲੀ ਜਿਹੀ ਪਲਾਸਟਿਕ ਦੀ ਬਾਲਟੀ ਪਈ ਹੁਣ, ਪਿੱਛੇ ਚੱਕ ਕੇ ਲਿਆ।
ਮੁਰਮੁਰਾ ਪਾਣਾ।
ਮੁਰਮੁਰੇ ਕਾ ਤਾਂ ਸਾਰਾ ਮੁਰਮੁਰਾ ਬਣ ਗਿਆ
ਖਰਾਬ ਹੁੰਦਾ।
ਹੈ। ਆ ਵੀ ਬਣਾ ਹੈ ਦੇਸੀ ਘੀ ਕਾ ਬਣਾਉਣਾ ਹੋਵੇ ਜੇ।
ਹੂੰ।
ਹਾਂ, ਉੱਥੇ ਬਣਾਵਾ ਮੈਨੂੰ ਲਗਾ ਸਨੌਰ।
ਕੱਲ ਮੈਂ ਸੋਚ ਰਿਹਾ ਥਾ ਸਮੋਸੇ ਲਿਆ ਮੈਂ ਕੱਚੇ ਲੈ ਕੇ ਦੇਸੀ ਘੀ ਮੈਂ ਤਲ ਲੈ।
ਹੂੰ। ਦੇਸੀ ਘੀ ਮਾਨੀ ਸਮੋਸੇ ਉਹ ਵਧੀਆ ਬਣਦੇ ਨੇ।
ਹੂੰ।
ਉਹ ਤਾਂ ਉੱਪਰ ਪਈ ਹੈ ਪੇਟੀ ਦਾ।
ਫਿਰ ਫਿਸ਼ ਆਇਲ ਮੈਂ ਤਲ ਲੈ।
ਹੱਦ ਹੋ ਗਈ। ਐ ਕਰੋ, ਕਿੰਨੀ ਗਏ ਉਹ ਲਈ ਮੈਂ ਢੇਰੀ ਕਰ ਦਿਓ ਇੰਨੇ।
ਲੈ, ਇੱਕ 15,000 ਚ ਦੇ ਰਿਹਾ ਬਗੈਰ ਰਿਮ।
ਹੂੰ। ਹੂੰ।
ਟਿਊਬ ਵੀ ਉਹੀ
ਉਦੋਂ ਮੈਂ ਬਾਲਟੀ ਉਰੇ ਲੈ ਚੱਕ ਕੇ।
15,000 ਵੀ।
ਹਾਂ, ਮੈਂ ਕਿਹਾ ਇਹ ਲੈ ਲਈ। ਕਿੰਨੇ ਚੌੜੇ
ਕੋਈ ਕੰਮ ਨਹੀਂ ਕਰਨਾ, ਮੈਨੂੰ ਕੰਮ ਕਰਦੀ ਨੂੰ ਉਠਾ।
ਟਰੈਕਟਰ ਨੀਵਾਂ ਹੋ ਜਾਏਗਾ ਪਰ
ਆਪ ਇਹਨਾਂ ਨੂੰ ਇਹ ਨਹੀਂ ਹੈਗਾ ਵੀ ਹਮੇ ਉਹ ਸਾਗ ਚੀਰ ਲਈ, ਵੀ ਹਮੇ ਕਰ ਲਾ ਮੈਂ ਕੋਈ ਕੰਮ। ਉਦੋਂ ਪਹਿਲਾਂ ਲਾਈਟਾਂ ਬੰਦ ਕਰਕੇ ਚੱਲ। ਆਇਓ, ਗੋਡੇ ਜੁੜ ਗਏ ਨੀ। ਉਹ ਤੇ ਪਿਛਲੀ ਦੁਬਾਰਾ ਐਸਾ ਹੋ ਗਈ। ਇੱਕ ਕੰਮ ਤਾਂ ਤੇਰੇ ਤੇ ਕਰ ਨਹੀਂ ਹੋਇਆ, ਬਾਲਟੀ ਤਾਂ ਤੇਰੇ ਤੇ ਲਿਆਣੀ ਹੋਈ।
ਕੱਲ ਪੈਪ ਹੈ ਨਾ ਬਹੁਤ ਲੰਬਾ।
ਇੱਧਰ ਮੂੰਗਫਲੀਆਂ ਖਾ ਹੋ ਰਹੀਆਂ ਨੇ। ਮੈਂ ਹਜੇ ਗਾਜਰਾਂ ਦਾ ਅਚਾਰ ਤਲਣਾ ਏ, ਹਜੇ ਗਾਜਰਾਂ ਦਾ ਅਚਾਰ ਨਹੀਂ ਤਲ ਹੋਇਆ ਮੇਰੇ ਤੇ। ਦੇਖ, ਮੈਂ ਬਾਲਟੀ ਵਿੱਚ ਗਾਜਰਾਂ ਕੱਢ ਦੇਣੀ ਹੈ, ਠੀਕ ਹੈ? ਪਰ ਨਾ, ਉੱਥੇ ਬਾਥਰੂਮ ਗੀਜ਼ਰ ਵਾਲੇ ਪਾਣੀ ਮੈਂ ਜਾਓ, ਝੱਲ ਕੇ ਪਾਣੀ ਸੁੱਟ ਕੇ ਆਪਣਾ ਉਹ ਕਰ ਲਓ, ਪਾਣੀ ਲੈ ਲਓ।
ਧੋ ਕੇ ਦੇ ਦੇ।
ਲੈ ਇਹਨੂੰ ਉਰੇ ਕਰ ਦਵਾਂ। ਆ ਦੇਖ, ਕੁੰਡੀ ਵੀ ਨਿਕਲੀ ਵੀ ਅੱਜ ਨਾ। ਮੈਨੂੰ ਸਾਗ ਚੀਰ ਲੈਣ ਦੋ, ਫਿਰ ਮੈਂ ਤਾਂ ਹੀ ਰਸੋਈ ਮੈਂ ਰੋਟੀ ਬਣਾਵਾਂਗੀ ਆ ਕੇ। ਲੈ, ਧੋ ਤੀ। ਓਹੋ। ਮੇਰੇ ਉਹਨੂੰ ਜੂਸਰ ਨੂੰ ਨਜ਼ਰ ਲਾ ਦੇ ਹਮੇ ਹੈ ਗਿਟਾਰ ਦਾ ਜੂਸਰ ਚਲਾ। ਚੱਕੋ, ਬਾਥਰੂਮ ਵਾਲੇ ਗੀਜ਼ਰ ਵਿੱਚ ਪਾਣੀ ਲਿਆਓ। ਹਾਏ। ਹੁਣ ਵੀ ਨਾ ਭੱਜ ਗਿਆ। ਆਏ ਓਏ।
ਉਹ ਚੱਪਲਾਂ ਦੀ ਥਾਂ ਹੁਣ।
ਚੱਪਲਾਂ ਨਹੀਂ ਮੈਨੂੰ ਪਤਾ। ਚੱਪਲਾਂ ਕਿੱਥੇ ਗੱਡੀ ਦੀਆਂ? ਬਾਹਰ ਕੱਢਤੀਆਂ ਹੋਣੀਆਂ।
ਮੈਂ ਭੁੱਲ ਗਿਆ। ਤੇਰੇ ਮੰਜੇ ਤਲੇ ਤਾਂ ਨਹੀਂ?
ਦੇਖੀ।
ਹਾਂ ਬਾਪੇ। ਕੋਈ ਢੱਕ ਦਵਾਂ। ਲੈ ਵੀ ਹੋਰ।
ਉਹ ਬੈਟ ਚੱਕ ਕੇ ਕੱਢ ਲਿਆ ਡੰਡੇ ਨੂੰ।
ਉਹ ਤਾਂ ਮੈਂ ਤੂੰ ਪਰੀ ਬਾਲਟੀ ਆ ਕੇ।
ਇਹ ਲੈ ਚੱਕ।
ਲੇਟ ਆ ਗਈ।
ਨਹੀਂ ਆਈ, ਚੱਕ।
ਇੱਕ ਆ ਗਈ।
ਇੱਕ ਆ ਰਹੀ। ਚੀਰ ਲੈਣ ਦੋ ਮੈਨੂੰ ਸਾਗ। ਬਸ ਲਾਈਟ ਆ ਜਾਵੇ, ਫਿਰ ਗਰਮ ਜੇ ਪਾਣੀ ਮੈਂ ਧੋ ਲੂੰਗੀ, ਨਹੀਂ ਠੰਡੇ ਪਾਣੀ ਮੈਂ ਧੋਣਾ ਪੈਣਾ ਮੈਨੂੰ।
ਨੱਚਣਾ, ਗੋਟਿਆਂ ਕੋਲੋਂ ਮੋਤੀ। ਪਿਆਜ਼ ਦੀਆਂ ਭੂਕਾਂ ਵੀ ਐਨ ਪਾਈਆਂ ਹੋਈਆਂ ਨੇ ਸਾਗ ਦੇ ਵਿੱਚ ਫੁੱਲ।
ਲਾਲੀ ਧਾਰ ਲਿਆ ਮੈਂ ਫਿਰ ਚੱਲ।
ਕੋਈ ਨਹੀਂ ਜਾ ਰਿਹਾ, ਉਦੋਂ ਨੂੰ ਲੈ ਜਾ।
ਉਹ ਤਾਂ ਲੱਗ ਜਾਏਗਾ। ਇਹ ਪਾਣੀ ਜ਼ਿਆਦਾ ਨਾ ਕਰ, ਮੈਂ ਨਾ ਬਣਾਉਂਦਾ।
ਲੈਟ ਇਹਦੇ ਨਾ ਮੇਗਾ।
ਕੀ ਪਤਾ ਲੱਗਦਾ ਚੱਲ ਦੇਖੀ ਜਾਏਗੀ।
ਉਹ ਮੈਂ ਤਾਂ ਲੋਕ ਕਰ ਰਿਹਾ।
ਉਹ ਕਹਿੰਦੇ ਓਨਲੀ 1 month one wash.
ਉਦਮ ਕਟਾ ਦੇਗਾ ਪੁੱਤ ਤਾਰ।
ਚੱਲ ਵੀ ਤੂੰ ਹੋਰ ਸੁਣ, ਆ ਜਾ ਅੱਗੇ ਖੜ ਜੀ।
ਡੰਡਾ ਲੈ ਜਾ ਇੱਕ ਡੰਡਾ।
ਡੰਡਾ ਤਾਂ ਹੈ ਪਿੱਛੇ।
ਰਾਤ ਮੈਂ ਦਹੀਂ ਜਮਾਇਆ, ਜਮਿਆ ਹੀ ਨਹੀਂ ਹੈਗਾ।
ਕੌਣ ਉਦਮ ਆ ਜਾ।
ਜਾਂਦਾ ਮੈਂ ਬੰਦ ਕਰ ਦੀ।
ਬੈਟਰੀ।
ਹੂੰ।
ਬੈਟਰੀ ਉੱਧਰ ਪਾਪਾ ਜੀ ਕਰ।
ਬੈਟਰੀ ਪਈ ਆ ਪਿੱਛੇ ਚ ਬਲ ਰਿਹਾ ਬੋਲੇਗਾ।
ਫਿਰ ਜਾਂਦਾ ਵਕਤ ਫੋਨ ਬੰਦ ਕਰ ਦੀ।